ਭਗਵੰਤ ਮਾਨ ਨੇ ਸੁਖਪਾਲ ਸਿੰਘ ਖਹਿਰਾ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਜਿਹੜੀ ਇਹ ਕਹਿੰਦੇ ਸੀ ਵੀ ਸਾਡੀ ਰਾਜਧਾਨੀ ਆ ਸੰਗਰੂਰ, ਜਿੱਥੋਂ ਆਪ ਪਾਰਟੀ ਸ਼ੁਰੂ ਹੋਈ ਸੀ, ਅਸੀਂ ਇਹਨਾਂ ਨੂੰ ਇੱਥੇ ਸੰਗਰੂਰ 'ਚ ਹੀ ਉਖੇੜਨਾ ਚਾਹੁੰਦੇ ਹਾਂ, ਇੱਥੋਂ ਹੀ ਪੱਟਣਾ ਚਾਹੁੰਦੇ ਹਾਂ। ਸੁਖਪਾਲ ਸਿੰਘ ਖਹਿਰਾ ਦਾ ਚੈਲੰਜ ਸੀ, ਇਹਦਾ ਮੀਤ ਸਿੰਘ ਦੀ ਬਲੀ ਦਾ ਬੱਕਰਾ ਬਣਾਤਾ ਇਹਨਾਂ ਨੇ। ਅਸੀਂ ਤਾਂ ਭਗਵੰਤ ਮਾਨ ਆਪ ਜਾਂ ਭਗਵੰਤ ਮਾਨ ਦੇ ਕੋਈ ਘਰੋਂ ਲੜਦੀ, ਫੇਰ ਇਲੈਕਸ਼ਨ ਲੜਦੇ ਸੀ।
ਬਿਲਕੁਲ, ਇਹ ਹੁਣ ਗੁਰਮੀਤ ਸਿੰਘ ਮੀਤ ਹੇਅਰ ਇੱਕ ਆਮ ਇਨਸਾਨ ਹੀ ਨੇ। ਇੱਕ ਸਟੂਡੈਂਟ ਨੂੰ ਆਮ ਆਦਮੀ ਪਾਰਟੀ ਨੇ ਐਮਐਲਏ ਦੀ ਟਿਕਟ ਦਿੱਤੀ, ਬਹੁਤੇ ਕਿਸਾਨਾਂ ਨੂੰ ਦਿੱਤੀ, ਬਹੁਤੇ ਵਪਾਰੀਆਂ ਨੂੰ ਦਿੱਤੀ, ਆਮ ਆਦਮੀਆਂ ਨੂੰ ਟਿਕਟ ਦਿੱਤੀ ਹੈ। ਸੋ
ਜਿਹੜੀ ਇਹ ਮੀਤ ਹੇਅਰ ਦੀ ਗੱਲ ਕਰਦੇ ਆ, ਉਹ ਚਲੋ ਜਦੋਂ ਨਵਾਂ ਚਿਹਰਾ ਸੀ ਲੋਕਾਂ ਨੇ ਜਿਤਾਤਾ, ਪਰ ਹੁਣ ਦੇਖੋ ਆ ਕੋਠੀ ਦੇ ਬਾਹਰ ਜਾ ਕੇ ਦੋਵੇਂ ਪਾਸੇ ਗੇਟ ਲਾ ਕੇ ਬੰਦ ਕਰਤਾ, ਕਿਸੇ ਨੂੰ ਆਉਣ ਜਾਣ ਨਹੀਂ ਦਿੰਦੇ। ਆ ਕਲੋਨੀ ਨੂੰ ਪੁੱਛੋ, ਆ ਜਿੱਥੇ ਆਪਾਂ ਖੜੇ ਆ ਮੀਤ ਹੇਅਰ ਸਾਹਿਬ ਦਾ ਏਰੀਆ ਹੈਗਾ, ਇੱਥੇ ਘੱਟੋ ਘੱਟ 2 ਸਾਲ ਹੋ ਗਿਆ ਮਾਰਕੀਟ ਵਾਲੇ ਪਿੱਟ ਪਿੱਟ ਮਾਰ ਕੇ 10 ਵਾਰੀ ਲਿਖ ਕੇ ਦੇਤਾ ਵੀ ਇਹਨੂੰ ਉੱਚੇ ਚੱਕ ਲਈ। ਜਦੋਂ ਮੀਂਹ ਪੈਂਦਾ ਇੱਥੇ ਗੋਡੇ ਗੋਡੇ ਪਾਣੀ ਖੜਦੇ। ਕਿਹੜੀ ਡਿਵੈਲਪਮੈਂਟ ਦੀ ਗੱਲ ਕਰਦੇ ਨੇ?
ਉਹ ਸੈਂਟਰ ਦਾ ਹਸਪਤਾਲ ਹੈ, ਫਿਰ ਮਾਨ ਸਾਹਿਬ ਸੈਂਟਰ ਤੋਂ ਪਾਸ ਕਰਾ ਸਕਦੇ ਨੇ। ਤੇ ਕੀ ਆਮ ਆਦਮੀ ਪਾਰਟੀ ਦੇ ਕਿੰਨੇ ਮਤਲਬ ਰਾਜ ਸਭਾ ਮੈਂਬਰ ਪੰਜਾਬ ਚੋਂ ਭੇਜੇ ਨੇ, ਉਹ ਕੁਛ ਪੰਜਾਬ ਨੂੰ ਲਿਆ ਕੇ ਨਹੀਂ ਦੇ ਸਕਦੇ, ਸਿਰਫ ਗੱਲਾਂ ਹੀ ਕਰਨ ਜੋਗੇ ਨੇ ਇਹ।
ਆ ਜੰਡੂ ਸਾਹਿਬ ਨੇ ਕਿਹਾ ਸੀ ਵੀ ਖਹਿਰਾ ਸਾਹਿਬ ਨੇ ਸਰਪੰਚਾਂ ਨੂੰ ਇੱਕਾ ਦੁੱਕਾ ਪਤਾ ਨਹੀਂ ਕੀ ਕਿਹਾ। ਮੇਰਾ ਖਿਆਲ ਧਿਆਨ ਨਾਲ ਪੁੱਛ ਲਓ ਜਿਨ੍ਹਾਂ ਦੀ ਯਾਦਦਾਸ਼ਤ ਸਹੀ ਹੈਗੀ ਹੈ। ਲਾਭ ਸਿੰਘ ਉਗੋਕੇ ਸਰਪੰਚਾਂ ਦੇ ਥਾਪੜੇ ਮਾਰਨ ਦੀ ਗੱਲ ਕਰਦਾ ਸੀ, ਉਹਨਾਂ ਦੀ ਪਾਰਟੀ 'ਚ ਹੈਗਾ ਕਿ ਨਹੀਂ ਹੈਗਾ ਹੁਣ? ਤੇ ਥਾਪੜਿਆਂ ਦੀ ਗੱਲ ਦਾ ਜਵਾਬ ਦਿਓ ਜੰਡੂ ਸਾਹਿਬ, ਲਾਭ ਸਿੰਘ ਉਗੋਕੇ।
ਇਸੇ ਗੱਲ ਦਾ ਜਵਾਬ ਪੁੱਛ ਲਓ ਜੀ।
ਆ ਖਾਲੀ ਦਿਖਾ ਦਿਓ ਇੱਥੇ ਬੰਦ ਕਰਿਆ।
ਠੀਕ ਹੈ, ਨਹਿਰਾਂ ਜੇ ਨਹਿਰਾਂ 'ਚ ਭਾਖੜਾ ਡੈਮ ਬਣੀ ਤਾਂ ਪੰਡਿਤ ਜਵਾਹਰ ਲਾਲ ਨਹਿਰੂ ਦੀ ਦੇਣ ਹੈ। ਤੁਸੀਂ ਭੁੱਲ ਚੁੱਕੇ ਆ ਲੋਕ। ਜੇ ਪੰਜਾਬ 'ਚ ਨਹਿਰਾਂ ਦਾ ਜਾਲ ਵਿਛਾਇਆ ਤਾਂ congress ਪਾਰਟੀ ਦੇਣ ਹੈ। ਜੇ ਮਰੱਬੇ ਬੰਦੀ ਹੋਈ ਤਾਂ ਪ੍ਰਤਾਪ ਸਿੰਘ ਕੈਰੋਂ ਦਾ ਹੋਇਆ। ਅੱਜ ਆ ਕੇ ਉੱਠ ਕੇ ਤੁਸੀਂ ਉੱਜੜੇ ਬਾਗਾਂ ਦੇ ਗੋਲੜ ਪਟਵਾਰੀ ਬਣੇ ਬੈਠੋ। ਹਰੇਕ ਗੱਲ ਦਾ ਜੇ ਪਹਿਲਾਂ ਖਾਲ ਨਿਕਲ ਨਹਿਰਾਂ ਨਿਕਲੀਆਂ ਸੀ ਤਾਂ ਖਾਲ ਬਣਿਆ। ਹਰ ਗੱਲ ਤੇ
ਪਹਿਲਾਂ
ਜਿਹੜੀਆਂ ਇਹਨਾਂ ਨਹਿਰਾਂ ਬਣਾਈਆਂ, ਉਹ ਹਰਿਆਣੇ ਨੂੰ ਪਾਣੀ ਦੇਣ ਵਾਸਤੇ, ਰਾਜਸਥਾਨ ਨੂੰ ਪਾਣੀ ਦੇਣ ਵਾਸਤੇ ਬਣਾਈਆਂ ਨੇ। ਆਹ ਪਿੰਡ ਆਪਣੇ ਹਰੀਗੜ੍ਹ ਵਾਲੀ ਨਹਿਰ ਆ, ਆਹ ਹਰੀਗੜ੍ਹ ਵਾਲੀ ਨਹਿਰ ਆ ਜੀ, ਪੂਰੇ ਪਿੰਡ ਨੂੰ ਪਾਣੀ ਨਹੀਂ ਸੀ ਮਿਲਿਆ ਹਲੇ ਤੱਕ।
ਇਹ ਕਹਿ ਰਹੇ ਨਹਿਰਾਂ ਬਣਾਈਆਂ congress ਨੇ, ਉਹ ਕਹਿ ਰਹੇ ਨੇ ਕਿ ਹਰਿਆਣਾ ਦੇਣ ਵਾਸਤੇ।
ਜਿਹੜੀਆਂ ਨਹਿਰਾਂ ਜ਼ਰੂਰ congress ਦੀ ਸਰਕਾਰ ਦੇ ਵਿੱਚ ਬਣੀਆਂ ਨੇ, ਮੰਨਣ ਵਾਲੀ ਗੱਲ ਹੈ।
ਲੋਕ ਸਭਾ ਹਲਕਾ ਚੋਣਾਂ ਨੂੰ ਲੈ ਕੇ ਲੋਕ ਸਭਾ ਹਲਕਾ ਸੰਗਰੂਰ ਦੀ ਗੱਲ ਕਰੀਏ, ਇਸ ਵਿੱਚ 9 ਵਿਧਾਨ ਸਭਾ ਹਲਕੇ ਨੇ। ਅੱਜ ਅਸੀਂ barnala ਦੇ ਵਿਧਾਨ ਸਭਾ ਹਲਕਾ ਖੜੇ ਹਾਂ, ਜਿੱਥੇ ਗੁਰਮੀਤ ਸਿੰਘ ਮੀਤ ਹੇਅਰ ਦੋ ਵਾਰ ਐਮਐਲਏ ਤੇ ਮੰਤਰੀ ਵੀ ਰਹਿ ਚੁੱਕੇ ਨੇ, ਇਸ ਵਾਰ ਚੋਣ ਮੈਦਾਨ ਵਿੱਚ ਨੇ। ਦੂਜੇ ਪਾਸੇ ਗੱਲ ਕਰੀਏ, ਸਿਮਰਨਜੀਤ ਸਿੰਘ ਮਾਨ ਜਿਹੜੇ ਪਿਛਲੀ ਵਾਰ ਐਮਪੀ ਜਿਮਨੀ ਚੋਣ ਜਿੱਤੇ ਸੀ, ਦੁਬਾਰਾ ਚੋਣ ਮੈਦਾਨ ਵਿੱਚ ਨੇ। akalidal ਵੱਲੋਂ ਸ਼੍ਰੋਮਣੀ akalidal ਬਾਦਲ ਵੱਲੋਂ ਇਕਬਾਲ ਸਿੰਘ ਝੁੰਦਾ ਜਿਹੜੇ ਇਸ ਵਾਰ ਮੈਦਾਨ ਵਿੱਚ ਨੇ ਤੇ congress ਵੱਲੋਂ ਸੁਖਪਾਲ ਸਿੰਘ ਖਹਿਰਾ ਨੂੰ ਖੜਾ ਕੀਤਾ ਗਿਆ ਤੇ ਭਾਜਪਾ ਵੱਲੋਂ ਅਜੇ ਆਗੂ ਦਾ ਅਨਾਉਂਸ ਨਹੀਂ ਕੀਤਾ ਗਿਆ। ਪਰ ਸਾਡੇ ਨਾਲ ਇੱਥੇ ਦੇ ਲੋਕ ਨੇ ਜੋ ਉਹਨਾਂ ਨਾਲ ਗੱਲ ਕਰਾਂਗੇ, ਕਿਸ ਮੁੱਦਿਆਂ ਨੂੰ ਲੈ ਕੇ ਕਿਸ ਤਰ੍ਹਾਂ ਦਾ ਉਮੀਦਵਾਰ ਪਸੰਦ ਕਰਦੇ ਨੇ, ਕਿਹੜੇ ਮੁੱਦੇ ਹੋਣੇ ਜਿਹਦੇ ਇਸ ਵੇਲੇ ਲੈ ਕੇ ਕਿਸ ਮੁੱਦਿਆਂ ਨੂੰ ਲੈ ਕੇ ਵੋਟ ਪਾਉਣ। ਕੀ ਨਾਮ ਤੁਹਾਡਾ ਜੀ? ਕੀ ਨਾਮ ਤੁਹਾਡਾ ਜੀ?
ਮਹੇਸ਼ ਲੋਟਾ ਜੀ।
ਮਹੇਸ਼ ਜੀ, ਕਿਸ ਤਰ੍ਹਾਂ ਦਾ ਇਸ ਵਾਰ ਉਮੀਦਵਾਰ ਦੇਖਦੇ ਹੋ, ਕਿਸ ਮੁੱਦੇ ਨੂੰ ਲੈ ਕੇ ਵੋਟ ਪਾਉਂਗੇ?
ਦੇਖੋ, ਸੁਖਪਾਲ ਸਿੰਘ ਖਹਿਰਾ congress ਪਾਰਟੀ ਦੇ ਉਮੀਦਵਾਰ ਆ, ਹੱਕ ਸੱਚ ਦੀ ਆਵਾਜ਼ ਆ। ਆਮ ਆਦਮੀ ਪਾਰਟੀ ਵਾਲਿਆਂ ਨੇ ਕਿੰਨੇ ਝੂਠੇ ਪਰਚੇ ਦਰਜ ਕਰਕੇ ਉਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ।
ਪਾਰਲੀਮੈਂਟ 'ਚ ਇਹੋ ਜਿਹਾ ਉਮੀਦਵਾਰ ਚਾਹੀਦਾ ਜੋ ਪੰਜਾਬ ਦੇ ਮਸਲਿਆਂ ਨੂੰ ਗੰਭੀਰਤਾ ਦੇ ਨਾਲ, ਚਾਹੇ ਉਹ ਪਾਣੀਆਂ ਦਾ ਮੁੱਦਾ, ਚਾਹੇ ਕਿਸਾਨੀ ਦਾ ਮੁੱਦਾ ਗਾ, ਚਾਹੇ ਪੰਜਾਬ 'ਚ ਲਾਅ ਐਂਡ ਆਰਡਰ ਦੀ ਸਥਿਤੀ ਇੰਨੀ ਕਮਜ਼ੋਰ ਆ, ਦਲੇਰੀ ਨਾਲ ਉਹ ਮੁੱਦੇ ਚੁੱਕ ਸਕਦਾ ਹੋਵੇ, ਉਹੋ ਜਿਹਾ ਉਮੀਦਵਾਰ ਮੈਂ ਤਾਂ ਸਮਝਦਾ ਸੁਖਪਾਲ ਸਿੰਘ ਖਹਿਰਾ ਪੰਜਾਬ ਦੀ ਆਵਾਜ਼ ਆ, ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਉਣਾ ਚਾਹੀਦਾ।
ਸੁਖਪਾਲ ਸਿੰਘ ਖਹਿਰਾ ਦੀ ਗੱਲ ਕਰਦੇ, ਕੀ ਨਾਮ ਤੁਹਾਡਾ ਜੀ?
ਇਸ਼ਵਿੰਦਰ ਜੰਡੂ।
ਇਹਨਾਂ ਨੇ ਕਹਿਣਾ ਕਿ ਉਮੀਦਵਾਰ ਉਹ ਹੋਵੇ ਜਿਹੜੇ ਸਰਕਾਰ ਪਾਰਟੀ ਉਹ ਹੋਵੇ ਜਿਹੜੇ ਝੂਠੇ ਪਰਚੇ ਨਾ ਦੇਵੇ ਵਿਕਾਸ ਦੇ ਮੁੱਦੇ ਨੂੰ। ਕਿਸ ਤਰ੍ਹਾਂ ਦਾ ਮੁੱਦਾ ਚਾਹੁੰਦੇ ਹੋ, ਕਿਸ ਤਰ੍ਹਾਂ ਦਾ ਉਮੀਦਵਾਰ ਚਾਹੁੰਦੇ ਹੋ?
ਉਮੀਦਵਾਰ ਉਹ ਚਾਹੁੰਦੇ ਆ ਜੀ ਜੋ ਸਾਫ਼ ਸੁਥਰੀ ਛਵੀ ਵਾਲਾ ਹੋਵੇ, ਇਮਾਨਦਾਰ ਹੋਵੇ, ਬਹੁਤ ਚੰਗੀ ਸੋਚ ਵਾਲਾ ਹੋਵੇ, ਨਾ ਕਿ ਕਿਸਾਨਾਂ ਨੂੰ ਕੋਈ ਇੱਕ ਟੁੱਚੇ ਕਿਸਾਨ ਦੱਸੇ, ਉਹੋ ਜਿਹਾ ਉਮੀਦਵਾਰ ਨਹੀਂ ਚਾਹੀਦਾ। ਸਿਮਰਨਜੀਤ ਸਿੰਘ ਮਾਨ ਨੇ ਕਿਸਾਨਾਂ ਨੂੰ ਟੁੱਚੇ ਕਿਸਾਨ ਦੱਸਿਆ ਹੈਗਾ, ਟਕੇ ਟਕੇ ਦੇ ਕਿਸਾਨ ਦੱਸਿਆ। ਸ਼ਹੀਦਾਂ ਦਾ ਆਦਰ ਕਰਨ ਵਾਲਾ ਹੋਵੇ। ਸਿਮਰਨਜੀਤ ਸਿੰਘ ਮਾਨ ਨੇ ਸ਼ਹੀਦ ਭਗਤ ਸਿੰਘ ਦਾ ਨਿਰਾਦਰ ਕੀਤਾ ਹੈ ਤੇ ਆਪਣੇ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ, ਜਿਵੇਂ ਕਿ ਸਰਪੰਚ ਨੇ, ਉਹਨਾਂ ਦਾ ਸਤਿਕਾਰ ਕਰਨ ਵਾਲਾ ਹੋਵੇ। ਸੁਖਪਾਲ ਸਿੰਘ ਖਹਿਰਾ ਨੇ ਇਹਨਾਂ ਨੂੰ ਜਣੇ ਖਣੇ ਕਿ ਇੱਕ ਛੋਟੇ ਮੋਟੇ ਸਰਪੰਚ ਦੇ ਉਹ ਦਰਜਾ ਦਿੱਤਾ ਇੱਕ ਸਰਪੰਚਾਂ ਨੂੰ। ਸੋ ਇੱਥੇ ਜਨਤਾ ਬਹੁਤ ਹੀ ਸਮਝਦਾਰ ਹੈ। ਆਉਣ ਵਾਲੀ ਚੋਣਾਂ 'ਚ 1 ਤਰੀਕ ਨੂੰ ਜਨਤਾ ਹਰੇਕ ਗੱਲ ਦਾ ਜਵਾਬ ਦੇਵੇਗੀ ਤੇ ਆਮ ਆਦਮੀ ਪਾਰਟੀ ਦੇ ਹੱਕ 'ਚ, ਗੁਰਮੀਤ ਸਿੰਘ ਦੇ ਮੀਤ ਹੇਰ ਦੇ ਹੱਕ 'ਚ ਵੋਟ ਪਾਏਗੀ।
ਮੀਤ ਹੇਅਰ ਦੇ ਹੱਕ 'ਚ ਵੋਟ ਪਾਉਣ ਦੀ ਗੱਲ ਕਰਦੇ ਨੇ, ਇਹ ਕਹਿੰਦੇ ਸਿਮਰਨਜੀਤ ਸਿੰਘ ਮਾਨ ਮਤਲਬ ਕਿ ਭਗਤ ਸਿੰਘ ਨੂੰ ਅੱਤਵਾਦੀ ਦੱਸਦੇ ਨੇ, ਕੁਛ ਇਹੋ ਜਿਹੀ ਗੱਲਾਂ ਦੱਸੇ, ਕੀ ਕਹਿਣਾ ਜੀ ਕਿਸ ਤਰ੍ਹਾਂ ਦੇ?
ਗੁਰਤੇਜ ਸਿੰਘ ਦਾਨਗੜ੍ਹ। ਮਾਨ ਸਾਹਿਬ ਨੇ ਜਿਹੜਾ ਸ਼ਹੀਦ ਭਗਤ ਸਿੰਘ ਨੂੰ ਅੱਤਵਾਦੀ ਕਹਿਆ, ਉਹ ਫਿਰ ਸੁਪਰੀਮ ਕੋਰਟ, ਹਾਈ ਕੋਰਟ ਦੇ ਵਿੱਚੋਂ ਕਿੱਦਾਂ ਕੇਸ ਜਿੱਤ ਗਏ, ਕਿੱਦਾਂ ਜਿੱਤ ਗਏ? ਜਿਹੜਾ ਭਗਤ ਸਿੰਘ ਦਾ ਨਿਸ਼ਾਨਾ ਸੀ, ਸਾਡਾ ਦੇਸ਼ ਗੁਲਾਮ ਸੀਗਾ। ਜਦੋਂ ਦੇਸ਼ ਗੁਲਾਮ ਸੀ, ਸਾਡੇ 'ਤੇ ਅੰਗਰੇਜ਼ਾਂ ਦਾ ਰਾਜ ਸੀ, ਉਹਨੇ ਇੱਕ ਅੰਗਰੇਜ਼ ਅਫਸਰ ਨੂੰ ਮਾਰਤਾ ਤੇ ਉਹ ਨੂੰ ਫਾਂਸੀ ਹੋਈ ਆ। ਫਾਂਸੀ ਹੋਏ ਨੂੰ ਕਦੇ ਵੀ ਸ਼ਹੀਦ ਨਹੀਂ ਮੰਨਿਆ ਜਾਂਦਾ। ਇਹ ਆਪਾਂ ਆਪਣੇ ਆਪ ਸ਼ਹੀਦ ਮੰਨ ਲਏ, ਫਿਰ ਇਹ ਸਰਕਾਰ ਹੈ ਜਿਹੜੀ ਆਮ ਆਦਮੀ ਪਾਰਟੀ ਦੀ, ਉਹਦੇ ਟਾਈਟਲ ਨੂੰ ਲੈ ਕੇ ਚੱਲਦੀ, ਉਹਨੂੰ ਸ਼ਹੀਦੀ ਦਾ ਦਰਜਾ ਦਵਾ ਦੇ। ਸ਼ਹੀਦੀ ਦਾ ਦਰਜਾ ਹੀ ਨਹੀਂ ਮਿਲਿਆ ਆਪਣੇ ਸ਼ਹੀਦ ਭਗਤ ਸਿੰਘ ਨੂੰ, ਇਹ ਦਰਜਾ ਦਿਵਾਉਣ। ਜੇਕਰ ਭਗਤ ਸਿੰਘ ਨੂੰ ਸ਼ਹੀਦੀ ਦਾ ਦਰਜਾ ਨਹੀਂ ਮਿਲਿਆ, ਫਿਰ ਲੋਕਾਂ ਨੂੰ ਕਿਉਂ ਗੁੰਮਰਾਹ ਕਰਦੇ ਨੇ ਵੀ ਸ਼ਹੀਦ ਆ ਉਹ? ਦਰਜਾ ਦਿਵਾਉਣਾ ਇਹਨਾਂ ਦਾ ਫਰਜ਼ ਹੈ, ਇਹਨਾਂ ਦੀ ਸਰਕਾਰ ਆ ਨਾ, ਪਹਿਲੀਆਂ ਸਰਕਾਰਾਂ ਨੇ ਦਵਾਇਆ।
ਇਹ ਕਹਿ ਰਹੇ ਕਿਸਾਨਾਂ ਨੂੰ ਵੀ ਉਹ ਗਲਤ ਬੋਲ ਰਹੇ ਨੇ।
ਮਾਨ ਸਾਹਿਬ ਕਿਸਾਨਾਂ ਨੂੰ ਗਲਤ ਨਹੀਂ ਬੋਲਦੇ, ਇਹਨਾਂ ਦੀ ਉਹ ਸੋਚਣੀ ਹੋਊਗੀ। ਜਿਹੜੇ ਮਾਨ ਸਾਹਿਬ ਨੇ ਇੱਕ ਪੰਥਕ ਲੀਡਰ ਨੇ, ਪੰਥ ਦੀ ਗੱਲ ਕਰਦੇ ਨੇ, ਪੰਜਾਬ ਦੀ ਗੱਲ ਕਰਦੇ ਨੇ, ਕਿਸਾਨੀ ਦੀ ਗੱਲ ਕਰਦੇ ਨੇ, ਪੰਜਾਬ ਦੇ ਪਾਣੀਆਂ ਦੀ ਗੱਲ ਕਰਦੇ ਨੇ, ਮਜ਼ਦੂਰਾਂ ਦੀ ਗੱਲ ਕਰਦੇ ਨੇ, ਘੱਟ ਗਿਣਤੀਆਂ ਦੀ ਗੱਲ ਕਰਦੇ ਨੇ। ਕੋਈ ਮੁੱਦਾ ਇਹੋ ਜਿਹਾ ਹੀ ਨਹੀਂ ਜਿਹੜਾ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਉਠਾਇਆ ਨਾ ਹੋਵੇ। ਭਗਵੰਤ ਮਾਨ 7.5 ਸਾਲ ਰਿਹਾ ਮੈਂਬਰ ਪਾਰਲੀਮੈਂਟ ਆ, ਉਹਨੇ ਕੀ ਮੁੱਦਾ ਉਠਾਇਆ, ਕੀ ਪੰਜਾਬ ਨੂੰ ਲਿਆ ਕੇ ਦਿੱਤਾ? ਹੁਣ ਉਹ ਗਿਣਾਉਣ ਨਾ ਇਹਦੇ ਕੰਮ, ਭਗਵੰਤ ਮਾਨ ਦੇ ਕੀ ਕੰਮ ਕਰੇ ਨੇ। ਅਸੀਂ ਮਾਨ ਸਾਹਿਬ ਦੇ ਕੰਮ ਤੁਹਾਨੂੰ ਵਾਰ-ਵਾਰ ਦੱਸੀ ਜਾਂਦੇ ਹਾਂ ਵੀ 1.5 ਸਾਲ ਦੇ ਵਿੱਚ 950 ਕਰੋੜ ਰੁਪਈਆ ਬਰਨਾਲੇ ਦੇ ਵਿੱਚ ਲਾਤਾ।
ਤੇ ਉਹ ਹਰ ਜਗ੍ਹਾ ਤੇ ਗ੍ਰਾਂਟ ਦੀਂਦੀ ਆ, ਸਮਰਸੀਬਲ ਪੰਪ ਲਾਏ ਨੇ ਤੇ ਟੈਂਕੀਆਂ ਦਿੱਤੀਆਂ ਨੇ ਪਾਣੀ ਵਾਲਿਆਂ, ਸਿਟਿੰਗ ਬੈਂਚ ਦਿੱਤੇ ਨੇ ਬੈਠਣ ਨੂੰ, ਔਰ ਕੰਨਾਂ ਵਾਲੀਆਂ ਮਸ਼ੀਨਾਂ ਬਜ਼ੁਰਗਾਂ ਨੂੰ ਸੁਣਨ ਦੀਆਂ ਸਟਿੱਕਾਂ ਦਿੱਤੀਆਂ ਨੇ ਤੁਰਨ ਵਾਸਤੇ, ਔਰ ਨਾਲ ਮਤਲਬ ਜਿਹੜੀਆਂ ਇਲੈਕਟ੍ਰੋਨਿਕ ਸਕੂਟਰੀਆਂ ਦਿੱਤੀਆਂ ਨੇ ਅੰਗਹੀਣਾਂ ਨੂੰ 42,500 ਰੁਪਏ ਦੀਆਂ, ਹੋਰ ਕਿਸੇ ਸਰਕਾਰ ਨੇ ਦਿੱਤੀਆਂ ਹੁਣ ਤੱਕ?
ਸ਼ੋਰੀ ਸਾਹਿਬ ਗੱਲ ਕਰਦੇ ਨੇ ਕਿ ਉਹ ਕਹਿ ਰਹੇ ਨੇ ਕਿ ਗੁਰਮੀਤ ਸਿੰਘ ਮੀਤ ਹੇਅਰ ਜਾਂ ਭਗਵੰਤ ਮਾਨ ਐਮਪੀ ਬਣੇ ਜਾਂ ਮੀਤ ਹੇਅਰ ਨੇ ਕੰਮ ਕੀਤਾ, ਇਹ ਕਹਿੰਦੇ ਮਾਨ ਸਾਹਿਬ ਨੇ ਕੀਤਾ, ਤੁਸੀਂ ਕਿਸ ਤਰ੍ਹਾਂ ਦੇ ਦਿਓ ਕਿ ਕਾਰਜਕਾਰੀ?
ਦੇਖੋ, ਅਸੀਂ ਇਹੀ ਗੱਲ ਕਹਿੰਦੇ ਆ ਵੀ ਸ਼੍ਰੋਮਣੀ akalidal ਇੱਕ ਐਸੀ ਪਾਰਟੀ ਆ, ਖੇਤਰੀ ਪਾਰਟੀ ਆ, ਜੋ ਪੰਜਾਬ ਪੰਜਾਬੀਅਤ ਦੀ ਗੱਲ ਕਰਦੀ ਆ। ਜਿਹੜੇ ਇਹਨਾਂ ਦੇ ਕੈਂਡੀਡੇਟ ਦੇ ਪੜ੍ਹੇ ਲਿਖੇ ਐਡਵੋਕੇਟ ਸਰਦਾਰ ਇਕਬਾਲ ਸਿੰਘ ਝੁੰਦਾ ਨੇ ਔਰ ਬੜੇ ਗਰਾਊਂਡ ਲੈਵਲ ਦੇ ਬੰਦੇ ਨੇ, ਗਰਾਊਂਡ ਲੈਵਲ ਦੇ ਲੀਡਰ ਨੇ, ਆਮ ਲੋਕਾਂ ਦੇ ਵਿੱਚ ਵਿਚਰਨ ਵਾਲੇ ਨੇ, ਦੋ ਵਾਰੀ ਐਮਐਲਏ ਰਹੇ ਨੇ, ਮੰਤਰੀ ਰਹੇ ਨੇ। ਉਹਨਾਂ ਨੂੰ ਪਤਾ ਵੀ ਪੰਜਾਬ ਪਿੱਛੇ ਜਾਂ ਸੰਗਰੂਰ ਪਿੱਛੇ ਜੋ ਲੋਕ ਸਭਾ ਹਲਕਾ ਹੈਗਾ, ਇਹਨਾਂ ਦੀ ਕੀ ਡਿਵੈਲਪਮੈਂਟ ਚਾਹੀਦੀ ਆ, ਉਹ ਬਿਲਕੁਲ ਵਧੀਆ ਤਰੀਕੇ ਨਾਲ ਉਠਾ ਸਕਦੇ ਨੇ, ਪੜ੍ਹੇ ਲਿਖੇ ਨੇ। ਜਿੱਥੇ ਪਹਿਲਾਂ ਗੱਲ ਚੱਲੀ ਆ ਸ਼ਹੀਦ ਭਗਤ ਸਿੰਘ ਜੀ ਦੀ, ਉਹ ਦੇਖੋ ਅਸੀਂ ਬਿਲਕੁਲ ਉਹਨਾਂ ਨੂੰ ਪੰਜਾਬ ਦਾ ਸ਼੍ਰੋਮਣੀ ਸ਼ਹੀਦ ਮੰਨਦੇ ਆ, ਜਿਨ੍ਹਾਂ ਨੇ ਬਹੁਤ ਛੋਟੀ ਉਮਰ 'ਚ ਦੇਸ਼ ਦੀ ਆਜ਼ਾਦੀ ਲੜੀ ਔਰ ਦੇਸ਼ ਦੀ ਆਜ਼ਾਦੀ ਲੜਦੇ ਲੜਦੇ ਆ ਹੱਸਦੇ ਹੱਸਦੇ ਫਾਂਸੀ ਦਾ ਜਿਹੜਾ ਫੰਦਾ ਸੀ ਆਪਣੇ ਗਲ 'ਚ ਪਾਇਆ। ਅਸੀਂ ਉਹਨੂੰ ਬਿਲਕੁਲ ਸ਼ਹੀਦ, ਸਾਡੇ ਪੰਜਾਬੀਆਂ ਦਾ ਇੱਕ ਸ਼੍ਰੋਮਣੀ ਸ਼ਹੀਦ ਮੰਨਾਂਗੇ ਜੋ ਸਰਦਾਰ ਭਗਤ ਸਿੰਘ ਜੀ ਨੇ।
ਆਪਾਂ ਕੰਮਾਂ ਦੇ ਮੁੱਦਿਆਂ ਦੀ ਗੱਲ ਕਰੀਏ, ਕੰਮ ਕਿਹੜੇ ਆਪਣੇ ਹਲਕੇ ਜਿਹੜੇ ਹੋਏ ਨੇ ਜਾਂ ਹੋਣ ਵਾਲੇ ਨੇ, ਜਿਸ ਨੂੰ ਲੈ ਕੇ ਇਸ ਵਾਰ ਤੁਸੀਂ ਵੋਟ ਤੇ ਉਮੀਦਵਾਰ ਚੁਣੋਗੇ?
ਜਿਹੜੇ ਕੰਮ ਹੋਏ ਨੇ, ਮੈਂ ਉਹ ਕੰਮ ਲੋਕ ਸਭਾ ਸੰਗਰੂਰ ਦੇ ਵਿੱਚ ਕੈਂਸਰ ਹਸਪਤਾਲ ਉਹ ਲੈ ਕੇ congress ਸਰਕਾਰ ਆਈ, ਜਿਹੜਾ ਹੋਰ ਹਸਪਤਾਲ ਬਣੇ ਉਹ congress ਦੇ, 7 ਸਟੇਸ਼ਨ ਜਿਹੜੇ ਬਣਾਏ ਆ, ਸੁਪਰ ਸਟੇਸ਼ਨ ਜਿਹੜੇ ਬਣੇ ਹੋਏ ਆ, ਉਹ congress ਦੀ ਦੇਣ ਹੈ, PGI congress ਦੀ ਦੇਣ ਹੈ, ਇੱਥੇ ਹਸਪਤਾਲ ਹੈ congress ਦੀ ਦੇਣ ਹੈ। ਅਸੀਂ ਮੁੱਦੇ ਤੇ ਵਿਚਾਰ ਵਟਾਂਦਰਾ ਕਰਨਾ ਚਾਹੁੰਦੇ ਇਹਨਾਂ ਨਾਲ।
ਫਿਰ congress ਨੇ ਫਿਰ ਬਜਿੰਦਰ ਸਿੰਘ ਨਾਲ ਦੁਬਾਰਾ ਟਿਕਟ ਕਿਉਂ ਨਹੀਂ ਦਿੱਤੀ? ਗੋਲਡੀ ਨੂੰ ਵੀ ਟਿਕਟ ਕੱਟਤੀ, ਸੁਖਪਾਲ ਸਿੰਘ ਖਹਿਰਾ ਨੂੰ ਟਿਕਟ ਦਿੱਤੀ।
ਹਰ ਚੀਜ਼ ਤੇ ਬਦਲਾਅ ਜ਼ਰੂਰੀ ਹੈ। ਸਾਨੂੰ ਅਨੰਦਪੁਰ ਜਿੱਥੇ ਬਜਿੰਦਰ ਸਿੰਘ ਲਈ, ਉੱਥੇ ਸਾਨੂੰ ਬਜਿੰਦਰ ਸਿੰਘ ਲਈ ਲੋੜ ਸੀ। ਸਾਨੂੰ ਇੱਥੇ ਸੁਖਪਾਲ ਸਿੰਘ ਖਹਿਰਾ ਲਿਆਉਣ ਦੀ ਕੀ ਲੋੜ ਪਈ, ਇਹ ਵੀ ਦੱਸ ਦਿੰਦੇ ਹਾਂ। ਭਗਵੰਤ ਮਾਨ ਨੇ ਸੁਖਪਾਲ ਸਿੰਘ ਖਹਿਰਾ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਜਿਹੜੀ ਇਹ ਕਹਿੰਦੇ ਸੀ ਵੀ ਸਾਡੀ ਰਾਜਧਾਨੀ ਆ ਸੰਗਰੂਰ, ਜਿੱਥੋਂ aap ਪਾਰਟੀ ਸ਼ੁਰੂ ਹੋਈ ਸੀ, ਅਸੀਂ ਇਹਨਾਂ ਨੂੰ ਇਸੇ ਇੱਥੇ ਸੰਗਰੂਰ 'ਚ ਹੀ ਖੇਡਣਾ ਚਾਹੁੰਦੇ ਹਾਂ, ਇੱਥੋਂ ਹੀ ਪੱਟਣਾ ਚਾਹੁੰਦੇ ਹਾਂ। ਸੁਖਪਾਲ ਸਿੰਘ ਖਹਿਰਾ ਦਾ ਚੈਲੰਜ ਸੀ, ਇਹਦਾ ਮੀਤ ਸਿੰਘ ਦੀ ਬਲੀ ਦਾ ਬੱਕਰਾ ਬਣਾਤਾ ਇਹਨਾਂ ਨੇ। ਅਸੀਂ ਤਾਂ ਭਗਵੰਤ ਮਾਨ ਆਪ ਜਾਂ ਭਗਵੰਤ ਮਾਨ ਦੇ ਕੋਈ ਘਰੋਂ ਲੜਦੀ, ਫੇਰ ਇਲੈਕਸ਼ਨ ਲੜਦੇ ਸੀ।
ਸੁਖਪਾਲ ਸਿੰਘ ਖਹਿਰਾ ਵੀ ਉਹੀ ਗੱਲਾਂ ਕਰਦੇ ਜੋ ਸਿਮਰਨਜੀਤ ਮਾਨ ਕਰਦੇ ਨੇ, ਜਾਂ ਉਹ ਦੀਪ ਸਿੱਧੂ ਹੋਣ ਜਾਂ ਸਿੱਧੂ ਮੂਸੇਵਾਲਾ ਹੋਵੇ ਜਾਂ ਇਹ ਸਿੰਘਾਂ ਦੀ ਰਿਹਾਈ ਨੂੰ ਲੈ ਕੇ।
ਸਿੱਧੂ ਦੇ ਕਾਤਲਾਂ ਦੀ ਮੰਗ ਕਰਨਾ ਕੋਈ ਗਲਤ ਹੈ? ਦੀਪ ਸਿੱਧੂ ਦੇ ਜਿਹੜੇ ਕਵੈਕਸ਼ਨ ਉਹਨਾਂ ਦੀ ਗੱਲ ਕਰਨਾ ਗਲਤ ਹੈ? ਸਿੰਘੀ ਜਿਹੜੇ ਆਪਣੇ ਸਿੰਘਾਂ ਦੀ ਗੱਲ ਕਰਨਾ ਗਲਤ ਹੈ? ਮੈਂ ਕਹਿਣਾ ਮੁੱਦਾ ਹੋਣਾ ਚਾਹੀਦਾ, ਮੁੱਦੇ ਤੋਂ ਭੜਕਣਾ ਨਹੀਂ ਚਾਹੀਦਾ। ਜਿਹੜੇ ਭਗਵੰਤ ਮਾਨ ਜੀ ਨੇ ਮੁੱਦੇ ਲੈ ਕੇ ਸਰਕਾਰ ਬਣਾਈ ਸੀ, ਜੋ ਕੁਝ ਕਰਕੇ ਆਏ ਸੀ, ਪਰ ਮੁੱਦੇ ਤੇ ਨਹੀਂ ਖੜਾ।
ਮੁੱਦੇ ਤੇ ਬਾਤ ਕਰੇ, ਮੁੱਦੇ ਦੀ ਗੱਲ ਕਰੇ। ਜੇ ਹੁਣ ਕਹਿੰਦੇ ਸੀ ਵੀ ਅਸੀਂ ਆਮ ਘਰਾਂ ਦੇ ਜਵਾਕ ਹਾਂ, ਹੁਣ ਮੈਨੂੰ ਇਹ ਦੱਸੋ, ਜੇ ਮੀਤ ਹੇਅਰ ਜੀ ਇੰਨੇ ਵਧੀਆ ਮੰਤਰੀ ਸੀ ਸਾਡੇ, ਫਿਰ ਇਹਨਾਂ ਨੂੰ ਮੰਤਰੀ ਪਦ ਤੇ ਕੰਮ ਲੈਣਾ ਚਾਹੀਦਾ ਸੀ। ਇਹਨਾਂ ਨੂੰ ਦਿੱਲੀ ਕਿਉਂ ਭੇਜਣਾ ਸੀ? ਇੱਥੇ ਆਮ ਘਰ ਦੇ ਜਵਾਕ ਨੂੰ, ਆਹ ਮੁੰਡਾ ਖੜਾ, ਇਹਨੂੰ ਦੇ ਦਿੰਦੇ ਟਿਕਟ, ਆਮ ਘਰਾਂ ਦੇ ਜਵਾਕਾਂ ਨੂੰ ਦਿੰਦੇ ਨਾ। ਇਹ ਇੰਨੇ ਵਧੀਆ, ਜੇ ਵਧੀਆ ਮੰਤਰੀ ਸੀ, ਫਿਰ ਇਹਨਾਂ ਨੂੰ ਪੰਜਾਬ 'ਚ ਲੋੜ ਸੀ ਇਹਨਾਂ ਮੰਤਰੀਆਂ ਦੀ। ਇਹਨਾਂ ਮੰਤਰੀਆਂ ਦੀ ਸਾਨੂੰ ਪੰਜਾਬ 'ਚ ਲੋੜ ਸੀ, ਇਹਨਾਂ ਨੂੰ ਦਿੱਲੀ ਨਹੀਂ ਭੇਜਣਾ ਸੀ।
ਇਹ ਕਹਿ ਰਹੇ ਨੇ ਇਹਨਾਂ ਨੂੰ ਪੰਜਾਬ 'ਚ ਲੋੜ ਸੀ, ਦਿੱਲੀ ਨਹੀਂ ਭੇਜਣਾ ਸੀ, ਆਮ ਬੰਦਿਆਂ ਨੂੰ ਟਿਕਟ ਦੇਣੀ ਸੀ।
ਬਿਲਕੁਲ, ਇਹ ਹੁਣ ਗੁਰਮੀਤ ਸਿੰਘ ਮੀਤ ਹੇਅਰ ਇੱਕ ਆਮ ਇਨਸਾਨ ਹੀ ਨੇ। ਇੱਕ ਸਟੂਡੈਂਟ ਨੂੰ ਆਮ ਆਦਮੀ ਪਾਰਟੀ ਨੇ ਐਮਐਲਏ ਦੀ ਟਿਕਟ ਦਿੱਤੀ, ਬਹੁਤੇ ਕਿਸਾਨਾਂ ਨੂੰ ਦਿੱਤੀ, ਬਹੁਤੇ ਵਪਾਰੀਆਂ ਨੂੰ ਦਿੱਤੀ, ਆਮ ਆਦਮੀਆਂ ਨੂੰ ਟਿਕਟ ਦਿੱਤੀ ਹੈ। ਸੋ ਜਿਹੜੀ ਇਹ ਪੋਲਿਟਿਕਸ ਹੋਣੀ ਚਾਹੀਦੀ ਹੈ, ਜਿਹੜੀ ਇਹ ਇਲੈਕਸ਼ਨ ਹੋਣੀ ਚਾਹੀਦੀ ਹੈ, ਉਹ ਮੁੱਦਿਆਂ ਦੀ ਹੋਣੀ ਚਾਹੀਦੀ ਹੈ। ਮੁੱਦਾ ਸਰਕਾਰ ਦੀ ਡਿਵੈਲਪਮੈਂਟ ਦਾ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪਿਛਲੇ 2 ਸਾਲ 'ਚ, ਆਸ਼ੀਸ਼ ਜੀ, 43,000 ਨੌਕਰੀਆਂ ਦਿੱਤੀਆਂ, ਜਿਹਦੇ ਬਰਾਬਰ ਜੇ akalidal ਦੀ ਸਰਕਾਰ ਰਹੀ 2007 ਤੋਂ 17 ਤੱਕ ਤਾਂ 10 ਸਾਲਾਂ 'ਚ 67,000 ਨੌਕਰੀਆਂ ਦਿੱਤੀਆਂ ਗਈਆਂ। 2017 ਤੋਂ ਲੈ ਕੇ 22 ਤੱਕ congress ਸਰਕਾਰ ਵੱਲੋਂ 41,000 ਨੌਕਰੀਆਂ ਦਿੱਤੀਆਂ ਗਈਆਂ। ਸਿਰਫ 2 ਸਾਲਾਂ 'ਚ 43,000 ਨੌਕਰੀਆਂ ਦਿੱਤੀਆਂ। 3 ਸਾਲ ਸਾਡੇ ਬਾਕੀ ਨੇ, ਰਿਕਾਰਡ ਤੋੜ ਰੁਜ਼ਗਾਰ ਦੇਵਾਂਗੇ ਨੌਜਵਾਨਾਂ ਨੂੰ, ਨੌਜਵਾਨਾਂ ਦੇ ਹੱਕ 'ਚ ਖੜਾਂਗੇ।
ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੀ ਗੱਲ ਕਰਦੇ ਆ, ਨੌਕਰੀ ਦਿੱਤੀ ਆ, ਨੌਕਰੀਆਂ ਦੇਣ ਦੀ ਗੱਲ ਕਰ ਰਹੇ ਨੇ। ਕਿਸ ਤਰ੍ਹਾਂ ਦੇਖ ਰਹੇ ਹੋ? ਉਹ ਕਹਿ ਰਹੇ ਨੇ ਕਿ ਮੰਤਰੀ ਸੀ, ਮੰਤਰੀ ਰੱਖਣਾ ਸੀ, ਦਿੱਲੀ ਨਹੀਂ ਭੇਜਣਾ ਸੀ, ਕਹਿੰਦੇ ਅਸੀਂ ਵਿਕਾਸ ਦੇ ਮੁੱਦੇ ਨੂੰ ਚੋਣ ਲੜ ਰਹੇ ਹਾਂ।
ਇਹ ਜਿਹੜੀ ਨੌਕਰੀਆਂ ਦੀ ਗੱਲ ਕਰਦੇ ਆ ਜਾਂ ਡਿਵੈਲਪਮੈਂਟ ਦੀ ਗੱਲ ਕਰਦੇ ਆ, ਕੱਲ ਇਧਰ ਆਪਣਾ ਮਹਿਲ ਕਲਾਂ ਹਲਕੇ ਚ ਮੀਤ ਹੇਅਰ ਸਾਹਿਬ ਦੇ ਨਾਲ ਲੋਕਾਂ ਨੇ ਸਵਾਲ ਜਵਾਬ ਕਰੇ, ਉਹਨਾਂ ਨੂੰ ਆ ਭਾਈ ਸਾਹਿਬ ਨੇ ਖੁਦ ਹੀ ਸਾਈਡ ਤੇ ਕਰਿਆ ਵੀ ਭਾਈ ਇੱਥੇ ਨਾ ਬੋਲੋ। ਆ ਸੰਗਰੂਰ ਦੇ ਵਿੱਚ ਭਰਾਜ ਨੇ ਜਿਹੜੀ ਐਮਐਲਏ ਆ, ਉੱਥੇ ਲੋਕਾਂ ਨੇ ਸਵਾਲ ਕਰੇ। ਇਹ ਪਹਿਲਾਂ ਲੋਕਾਂ ਨੂੰ ਕਹਿੰਦੇ ਹੁੰਦੇ ਸੀ ਜਾ ਕੇ ਐਮਐਲਏ ਐਮਪੀਆਂ ਨੂੰ, ਮਿਨਿਸਟਰਾਂ ਨੂੰ ਸਵਾਲ ਕਰੋ, ਹੁਣ ਜਦੋਂ ਇਹਨਾਂ ਨੂੰ ਸਵਾਲ ਕਰਦੇ ਆ ਇਹ ਕੁੱਟਦੇ ਆ। ਬਾਹਲੀ ਦੂਰ ਤੁਹਾਨੂੰ ਜਾਣ ਦੀ ਲੋੜ ਨਹੀਂ ਆ, ਤੁਹਾਨੂੰ ਮੈਂ ਕੱਲ ਖਰੜ ਦੀ ਹੀ ਦਿਖਾ ਦਿੰਦਾ, ਇਹਨਾਂ ਦਾ ਰੋਡ ਸ਼ੋਅ ਸੀਗਾ। ਆਹ ਦੇਖੋ ਕਿਵੇਂ ਬੰਦੇ ਨੂੰ ਪੁਲਿਸ ਵਾਲਿਆਂ ਨੇ ਕੁੱਟਿਆ ਤੇ ਆਪਣੇ ਐਮਪੀ ਭਗਵੰਤ ਮਾਨ ਸਾਹਿਬ ਤੇ ਇਹਨਾਂ ਦੇ ਜਿਹੜੇ ਕੈਂਡੀਡੇਟ ਨੇਗੇ ਆਪਣਾ ਮਲਵਿੰਦਰ ਕੰਗ, ਜਿਹੜੇ ਇਹ ਕਹਿੰਦੇ ਨੇ ਵੀ ਲੋਕਲ ਨੇ, ਉਹ ਵੀ ਸਾਡੇ BJP ਤੋਂ ਆਏ ਨੇਗੇ। ਜਿਹੜੇ ਇਹ ਕਹਿੰਦੇ ਆ ਨਾ ਵੀ BJP ਦੇ ਵਿੱਚ ਹੋਰ ਬੰਦੇ ਆਉਂਦੇ, ਇਹ ਇਹਨਾਂ ਨੇ ਵੀ ਜਿਹੜੇ ਕੈਂਡੀਡੇਟ ਦੂਸਰੀਆਂ ਪਾਰਟੀਆਂ ਤੋਂ ਹੀ ਚੱਕੇ ਨੇ, ਕਿਹੜੀ ਇਹਨਾਂ ਨੇ ਡਿਵੈਲਪਮੈਂਟ ਕਰੀ ਹੈ?
ਰਵਨੀਤ ਬਿੱਟੂ ਅਸਮਾਨ ਚੋਂ ਆਏ ਨੇ।
ਹੁਣ ਇਹ ਜਿਹੜੀ ਹੁਣ ਇਹ ਜਿਹੜੇ ਰਵਨੀਤ ਬਿੱਟੂ ਜਿਹੜਾ ਆਇਆ, ਉਹ congress ਪਾਰਟੀ ਦੇਖੇ ਕਿਉਂ ਜਾ ਰਹੀ ਆ? ਜਿਹੜੀ ਇਹ ਮੀਤ ਹੇਅਰ ਦੀ ਗੱਲ ਕਰਦੇ ਆ, ਉਹ ਚਲੋ ਜਦੋਂ ਨਵਾਂ ਚਿਹਰਾ ਸੀ ਲੋਕਾਂ ਨੇ ਜਿਤਾਤਾ, ਪਰ ਹੁਣ ਦੇਖੋ ਆ ਕੋਠੀ ਦੇ ਬਾਹਰ ਜਾ ਕੇ ਦੋਵੇਂ ਪਾਸੇ ਗੇਟ ਲਾ ਕੇ ਬੰਦ ਕਰਤਾ, ਕਿਸੇ ਨੂੰ ਆਉਣ ਜਾਣ ਨਹੀਂ ਦਿੰਦੇ। ਆ ਕਲੋਨੀ ਨੂੰ ਪੁੱਛੋ, ਆ ਜਿੱਥੇ ਆਪਾਂ ਖੜੇ ਆ ਮੀਤ ਹੇਅਰ ਸਾਹਿਬ ਦਾ ਏਰੀਆ ਹੈਗਾ, ਇੱਥੇ ਘੱਟੋ ਘੱਟ 2 ਸਾਲ ਹੋ ਗਿਆ ਮਾਰਕੀਟ ਵਾਲੇ ਪਿੱਟ ਪਿੱਟ ਮਾਰ ਕੇ 10 ਵਾਰੀ ਲਿਖ ਕੇ ਦੇਤਾ ਵੀ ਇਹਨੂੰ ਉੱਚੇ ਚੱਕ ਲਈ, ਜਦੋਂ ਮੀਂਹ ਪੈਂਦਾ ਇੱਥੇ ਗੋਡੇ ਗੋਡੇ ਪਾਣੀ ਖੜਦੇ। ਕਿਹੜੀ ਡਿਵੈਲਪਮੈਂਟ ਦੀ ਗੱਲ ਕਰਦੇ ਨੇ?
ਡਿਵੈਲਪਮੈਂਟ ਦੀ ਗੱਲ ਕਰਦੇ, ਕਿਸ ਤਰ੍ਹਾਂ ਦੇਖ ਰਹੇ ਹੋ, ਜਿਵੇਂ ਕਹਿ ਰਹੇ ਨੇ ਕਿ ਡਿਵੈਲਪਮੈਂਟ ਨੂੰ ਲੈ ਕੇ ਚੋਣ ਮੈਦਾਨ 'ਚ ਅਸੀਂ ਲੜ ਰਹੇ ਹਾਂ?
ਦੇਖੋ ਜੀ, ਸਾਨੂੰ ਤਾਂ 2.5 ਸਾਲਾਂ 'ਚ ਕੋਈ ਕੰਮ ਨਹੀਂ ਦਿਖਦਾ। ਤੁਸੀਂ ਵੀ ਪਿੰਡਾਂ 'ਚ ਜਾਂਦੇ ਹੋ, ਪਿੰਡਾਂ ਦੇ ਵਿੱਚ ਕੋਈ ਸਰਕਾਰ ਨੇ ਕੰਮ ਨਹੀਂ ਕੀਤਾ ਜਿੰਨੇ ਇਹਨਾਂ ਨੇ ਵਾਅਦੇ ਕੀਤੇ ਸੀ। ਬੀਬੀਆਂ ਨੂੰ 1000 ਰੁਪਈਆ ਉਹਨਾਂ ਦੇ ਅਕਾਊਂਟ 'ਚ ਪਾਉਣ ਨੂੰ ਕਿਹਾ ਸੀਗਾ, ਅੱਜ ਤੱਕ ਉਹ ਆਇਆ ਨਹੀਂ। ਕਿਸੇ ਬੀਬੀ ਤੋਂ ਜਾ ਕੇ ਪੁੱਛ ਲਓ, ਇੱਥੇ ਬੀਬੀਆਂ ਹੈ ਨਹੀਂ। ਤੇ ਜੇ ਬੀਬੀਆਂ ਤੋਂ ਤੁਸੀਂ ਇਹ ਸਵਾਲ ਕਰੋ, ਉਹ ਤਾਂ ਕਹਿੰਦੀਆਂ ਵੀ ਸਾਨੂੰ ਤਾਂ 1000 ਰੁਪਈਆ ਕੀ, ਸਾਨੂੰ ਤਾਂ ਇਹਨਾਂ ਨੇ ਘੇਰ ਘੇਰ ਕੇ ਬੱਸਾਂ ਵੀ ਦੂਰ ਖੜਨ ਲਾਤੀਆਂ। ਜਿਹੜੀਆਂ ਕੈਪਟਨ ਸਰਕਾਰ ਨੇ ਬੱਸਾਂ ਦਾ ਕਿਰਾਇਆ ਮੁਫਤ ਕਰਿਆ ਸੀ, ਉਹ ਇਹਨਾਂ ਨੇ ਅੱਡਿਆਂ ਤੋਂ ਦੂਰ ਖੜਵਾਉਣ ਲਾਤੀਆਂ ਵੀ ਬੀਬੀਆਂ ਬਹਿ ਨਾ ਜਾਣ। ਕੋਈ ਇਹਨਾਂ ਨੇ ਵਿਕਾਸ ਨਹੀਂ ਕੀਤਾ। ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਜੋ ਵਿਕਾਸ ਕੀਤੇ ਨੇ ਲੋਕ ਸਭਾ ਹਲਕੇ ਦੇ ਵਿੱਚ, 950 ਕਰੋੜ ਰੁਪਈਆ ਵੰਡਿਆ, ਸਾਰਾ ਵੰਡਿਆ ਹੋਇਆ ਦੀਂਦਾ। ਹਰ ਇੱਕ ਪਿੰਡ ਦੇ ਵਿੱਚ ਸਮਰਸੀਬਲਾਂ ਲਵਾਈਆਂ ਨੇ, ਟਿਊਬਵੈੱਲ ਦਿੱਤੇ ਨੇ ਔਰ ਬੈਂਚ ਦਿੱਤੇ ਨੇ, ਸਿਟੀ 'ਚ ਬੈਂਚ ਤੇ ਆਪਣੀਆਂ ਕੰਨਾਂ ਵਾਲੀਆਂ ਮਸ਼ੀਨਾਂ, ਕੈਂਸਰ ਪੀੜਤਾਂ ਨੂੰ 3.5 ਲੱਖ ਰੁਪਈਆ ਐਮਪੀ ਕੋਟੇ ਦੇ ਵਿੱਚੋਂ ਉਹਨਾਂ ਦੇ ਅਕਾਊਂਟ 'ਚ ਪਵਾਇਆ। ਜਿਹਨੇ ਕਿਡਨੀ ਦੇ ਮਤਲਬ ਹੈਗੇ ਸੀ ਜਾਂ ਗੁਰਦਿਆਂ ਦੇ ਮਰੀਜ਼ ਸੀ, ਉਹਨਾਂ ਨੂੰ ਸਾਰਿਆਂ ਨੂੰ 3.5 ਲੱਖ, ਕੱਚੇ ਮਕਾਨਾਂ ਵਾਲਿਆਂ ਨੂੰ 1.5-1.5 ਲੱਖ ਰੁਪਈਆ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਐਮਪੀ ਕੋਟੇ ਦੇ ਵਿੱਚੋਂ ਦਵਾਇਆ। ਔਰ ਜਿਹੜਾ ਖਾਸ ਕਰਕੇ ਬਰਨਾਲੇ ਨੂੰ ਹਸਪੀਟਲ ਲਿਆ ਕੇ ਦਿੱਤਾ, ਜਿਹਨੂੰ ਮੈਂ ਬਾਰ-ਬਾਰ ਗੱਲ ਕਰਦਾ ਵੀ ਆਮ ਆਦਮੀ ਪਾਰਟੀ ਉਹਦਾ ਨੀਂਹ ਪੱਥਰ ਰੋਕਣਾ ਚਾਹੁੰਦੀ ਸੀ, ਪਾਸ ਹੋ ਗਿਆ, ਉਹਦਾ ਪੈਸਾ PWD ਦੇ ਖਾਤੇ ਦੇ ਵਿੱਚ ਪੈ ਗਿਆ। ਉਹਦੇ ਤੁਸੀਂ ਸਾਥੋਂ ਪੇਪਰ ਲੈ ਸਕਦੇ ਹੋ, ਪੂਰੇ ਡਾਕੂਮੈਂਟ ਦੇ ਦਿਆਂਗੇ। 54 ਕਰੋੜ 29 ਲੱਖ ਦਾ ਜਦੋਂ ਉਹ ਬਣ ਗਿਆ, ਸਾਨੂੰ ਕਿਤੇ ਵੀ ਦੂਰ ਦਰਾਡੇ ਜਾਣਾ ਨਹੀਂ ਪੈਣਾ। PGI ਦੇ ਬਰਾਬਰ ਉਹਦੇ 'ਚ ਡਾਕਟਰ ਹੋਣਗੇ। ਉਹ ਸੈਂਟਰ ਦਾ ਹਸਪਤਾਲ ਹੈ, ਫਿਰ ਮਾਨ ਸਾਹਿਬ ਸੈਂਟਰ ਤੋਂ ਪਾਸ ਕਰਾ ਸਕਦੇ ਨੇ। ਤੇ ਕੀ ਆਮ ਆਦਮੀ ਪਾਰਟੀ ਦੇ ਕਿੰਨੇ ਮਤਲਬ ਰਾਜ ਸਭਾ ਮੈਂਬਰ ਪੰਜਾਬ 'ਚੋਂ ਭੇਜੇ ਨੇ, ਉਹ ਕੁਛ ਪੰਜਾਬ ਨੂੰ ਲਿਆ ਕੇ ਨਹੀਂ ਦੇ ਸਕਦੇ? ਸਿਰਫ ਗੱਲਾਂ ਹੀ ਕਰਨ ਜੋਗੇ ਨੇ ਇਹ।
ਗੱਲਾਂ ਕਰਨ ਦੀ ਗੱਲ ਕਰ ਰਹੇ ਨੇ, ਇਹ ਕਹਿ ਰਹੇ ਨੇ ਕਿ ਗੱਲਾਂ ਬਣਾ, ਇਹ ਕਹਿ ਰਹੇ ਕਿ ਹਸਪੀਟਲ ਮਾਨ ਸਾਹਿਬ ਲੈ ਕੇ ਆਏ ਨੇ ਤੇ ਸਰਕਾਰ ਨੇ ਗੱਲਾਂ ਕੀਤੀਆਂ।
ਮੈਂ ਜਵਾਬ ਦਿੰਦਾ ਇਹਨਾਂ ਦੀ ਗੱਲ ਦਾ। ਆਮ ਆਦਮੀ ਪਾਰਟੀ ਸਰਕਾਰ ਨੂੰ ਬਣੀ ਨੂੰ 2 ਸਾਲ ਹੋਏ ਨੇ, ਲੋਕਾਂ ਨੇ 5 ਸਾਲ ਦਾ ਟਾਈਮ ਦਿੱਤਾ ਆ। ਸਰਕਾਰ ਕੋਲੇ 5 ਸਾਲ ਹੁੰਦੇ ਨੇ। ਜਿਹੜੀਆਂ ਵੀ ਗਰੰਟੀਆਂ ਦਿੱਤੀਆਂ ਨੇ ਮਾਨ ਸਾਹਿਬ ਨੇ, ਉਹ ਇਹ ਕਿਹਾ ਸੀ ਵੀ ਅਸੀਂ 2 ਸਾਲ 'ਚ ਨਹੀਂ ਪੂਰੀਆਂ ਕਰਨੇ, 5 ਸਾਲ ਦਾ ਟਾਈਮ ਲਿਆ ਸੀਗਾ। ਠੀਕ ਹੈ ਜੀ, 5 ਸਾਲ ਦੇ ਵਿੱਚੋਂ ਬਿਜਲੀ ਫ੍ਰੀ ਹੁੰਦੀ ਕਿ ਨਹੀਂ ਹੁੰਦੀ? ਇਹਨਾਂ ਦੀ ਫ੍ਰੀ ਹੋਊਗੀ। 600 ਯੂਨਿਟ ਪੁੱਛ ਲਓ ਜੇ ਨਹੀਂ ਹੈਗੀ ਫ੍ਰੀ ਇਹਨਾਂ ਦੀ। ਜੇ ਕਿਸਾਨ ਨੇ ਤਾਂ ਪੁੱਛੋ ਇਹਨਾਂ ਦੇ ਪਿੰਡਾਂ ਦੇ ਵਿੱਚ ਵੀ ਨਹਿਰੀ ਪਾਣੀ ਆਇਆ ਕਿ ਨਹੀਂ ਆਇਆ, ਉਹ ਵਿਕਾਸ ਨਹੀਂ ਹੈਗਾ ਜੀ। ਸਰਕਾਰੀ ਸਕੂਲ ਐਮੀਨੈਂਸ ਬਣ ਗਏ, ਉਹਨੂੰ ਵਿਕਾਸ ਨਹੀਂ ਗਿਣਦੇ ਇਹ। ਮੁਹੱਲਾ ਕਲੀਨਿਕ ਬਣ ਗਏ, ਉਹਨੂੰ ਵਿਕਾਸ ਨਹੀਂ ਗਿਣਦੇ।
ਸਾਡੇ ਦਾਨਗੜ੍ਹ 'ਚ ਡਾਕਟਰ ਨਹੀਂ ਹੈਗੇ।
ਕਿਸ ਤਰ੍ਹਾਂ ਦੇਖਦੇ ਹੋ, ਕਹਿ ਰਹੇ ਨੇ ਵਿਕਾਸ ਕੀਤਾ, ਮੁਹੱਲਾ ਕਲੀਨਿਕ ਬਣੇ ਆ, ਕਿਸ ਤਰ੍ਹਾਂ ਦੇਖਦੇ ਹੋ?
ਦੇ ਵਾਰਡ 'ਚ ਪਾਣੀ ਨਹੀਂ ਹੈ ਜੀ।
ਆ ਜੰਡੂ ਸਾਹਿਬ ਨੇ ਕਿਹਾ ਸੀ ਵੀ ਖਹਿਰਾ ਸਾਹਿਬ ਨੇ ਸਰਪੰਚਾਂ ਨੂੰ ਇੱਕਾ ਦੁੱਕਾ ਪਤਾ ਨਹੀਂ ਕੀ ਕਿਹਾ। ਮੇਰਾ ਖਿਆਲ ਧਿਆਨ ਨਾਲ ਪੁੱਛ ਲਓ ਜਿਨ੍ਹਾਂ ਦੀ ਯਾਦਦਾਸ਼ਤ ਸਹੀ ਹੈਗੀ। ਲਾਭ ਸਿੰਘ ਉਗੋਕੇ ਸਰਪੰਚਾਂ ਦੇ ਥਾਪੜੇ ਮਾਰਨ ਦੀ ਗੱਲ ਕਰਦਾ ਸੀ, ਉਹਨਾਂ ਦੀ ਪਾਰਟੀ 'ਚ ਹੈਗਾ ਕਿ ਨਹੀਂ ਹੈਗਾ ਹੁਣ? ਖਹਿਰਾ ਸਾਹਿਬ ਆਲ ਇੰਡੀਆ ਕਿਸਾਨ ਮੋਰਚੇ ਦੇ ਪ੍ਰਧਾਨ ਆ, ਉਹਨਾਂ ਨੂੰ ਕਿਸਾਨਾਂ ਦਾ ਵੀ, ਵਪਾਰੀ ਦਾ ਵੀ, ਖੇਤ ਮਜ਼ਦੂਰਾਂ ਦਾ ਵੀ, ਹਰੇਕ ਚੀਜ਼ ਦਾ ਦਰਦ ਹੈਗਾ ਗਾ। ਇਹ ਨਵੀਂ ਕਹਾਵਤ ਆ, ਥਾਪੜੇ ਇਹ ਮਾਰਨ ਨੂੰ ਫਿਰਦੇ ਆ ਸਰਪੰਚਾਂ ਦੇ, ਤੇ ਇੱਕਾ ਦੁੱਕਾ ਖਹਿਰਾ ਸਾਹਿਬ ਨੂੰ ਕਹਿ ਰਹੇ ਆ, ਕਹਿੰਦੇ ਆਗੇ ਇਹ
ਇਹ ਕਹਿ ਰਹੇ ਇੱਕਾ ਦੁੱਕਾ ਖਹਿਰਾ ਸਾਹਿਬ ਨੂੰ ਕਹਿ ਰਹੇ ਹੋ ਤੇ ਥਾਪੜੇ ਕਹਿੰਦੇ ਤੁਹਾਡੇ
ਦੇਖੋ, ਚੋਣ ਜਿਹੜੀ ਇਲੈਕਸ਼ਨ ਆ ਉਹ ਦੂਸ਼ਣਬਾਜ਼ੀ ਤੇ ਨਹੀਂ ਹੋਣੀ ਚਾਹੀਦੀ, ਉਹ ਏਜੰਡੇ ਤੇ ਹੋਣੀ ਚਾਹੀਦੀ ਹੈ। ਜੇ ਇਹ ਕਹਿੰਦੇ ਨੇ ਖਹਿਰਾ ਸਾਹਿਬ ਇੰਨੇ ਹੀ
ਲਾਭ ਸਿੰਘ ਉਗੋਕੇ ਤੁਹਾਡੀ ਪਾਰਟੀ ਦਾ ਐਮਐਲਏ ਆ, ਉਹ ਸਰਪੰਚਾਂ ਦੇ ਥਾਪੜੇ ਮਾਰਦਾ ਸੀ ਕਿ ਨਹੀਂ?
ਇੰਨੀ ਹੀ ਡਿਵੈਲਪਮੈਂਟ ਕਰਾਉਂਦੇ ਨੇ ਤਾਂ ਤੇ ਦੋ ਵਾਰ ਦੇ ਐਮਐਲਏ ਰਹਿ ਚੁੱਕੇ ਆ।
ਗੱਲ ਤਾਂ ਇਹ ਪੁੱਛਿਆ, ਗੱਲ ਨੂੰ
ਇਹ ਇੱਕ ਭੁਲੱਥ ਹਲਕੇ ਦਾ ਇੱਕ ਕੰਮ ਗਿਣਾ ਦੇਣ ਜਿਹੜੇ ਪੂਰੇ ਪੰਜਾਬ 'ਚ ਪਤਾ ਹੋਵੇ, ਭਾਈ ਖਹਿਰਾ ਸਾਹਿਬ ਨੇ ਇੱਕ ਕੰਮ ਭੁਲੱਥ ਹਲਕੇ 'ਚ। ਇਹਨਾਂ ਨੂੰ ਹੁਣੇ ਸਵਾਲ ਪੁੱਛ ਲਓ ਜੀ,
ਸਰਪੰਚਾਂ ਦੇ ਥਾਪੜਿਆਂ ਦੀ ਗੱਲ ਦਾ ਜਵਾਬ ਦਿਓ ਜੰਟੂ ਸਾਹਿਬ।
ਇਸੇ ਗੱਲ ਦਾ ਜਵਾਬ ਪੁੱਛ ਲਓ ਜੀ।
ਲਾਭ ਸਿੰਘ ਉਗੋਕੇ ਸੋਡੀ ਪਾਰਟੀ ਦਾ ਐਮਐਲਏ ਹੈਗਾ ਕਿ ਨਹੀਂ?
ਕਿਉਂ ਜੀ ਸ਼ੋਰੀ ਸਾਹਿਬ, ਕਿਸ ਤਰ੍ਹਾਂ ਦੇਖ ਰਹੇ ਹੋ
ਸਰਪੰਚਾਂ ਦੇ ਥਾਪੜੇ
ਦੇਖੋ, ਡਿਵੈਲਪਮੈਂਟ ਦੀ ਗੱਲ ਆ, ਜੇ ਚਾਹੇ ਤਾਂ ਬਿਜਲੀ ਫ੍ਰੀ ਦੀ ਗੱਲ ਕਰ ਲਓ, ਉਹ ਸ਼੍ਰੋਮਣੀ akalidal ਨੇ ਸ਼ੁਰੂ ਕੀਤਾ।
ਜਿਹੜੇ ਇਹ ਗੱਲਾਂ ਕਹਿ ਰਹੇ ਨੇ?
ਆਟਾ ਦਾਲ ਸਕੀਮ ਸੀ, ਉਹ ਸ਼੍ਰੋਮਣੀ akalidal ਦੀ ਸਰਕਾਰ ਨੇ ਸ਼ੁਰੂ ਕੀਤੀ। ਸ਼ਗਨ ਸਕੀਮ ਸੀ, ਉਹ akalidal ਦੀ ਸਰਕਾਰ ਨੇ ਸ਼ੁਰੂ ਕੀਤੀ। ਫ੍ਰੀ ਇਲਾਜ ਦੀ ਗੱਲ ਆ, ਉਹ ਸ਼੍ਰੋਮਣੀ akalidal ਨੇ ਸ਼ੁਰੂ ਕੀਤੀ। ਹੋਰ ਜਿੰਨੇ ਵੀ ਭਲਾਈ ਦੇ ਕੰਮ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਨੇ ਪੰਜਾਬ ਸ਼ੁਰੂ ਕੀਤੇ ਨੇ, ਉਹਨੂੰ ਹੀ ਅੱਗੇ ਕੰਟੀਨਿਊ ਕੀਤਾ ਗਿਆ। ਉਹ 'ਚ ਥੋੜ੍ਹਾ ਕਿਸੇ ਵਾਧਾ ਕਰਤਾ ਹੋਊਗਾ, ਇਹ ਕਹਿ ਸਕਦੇ ਆ, ਪਰ ਇਹ ਸਕੀਮਾਂ ਸਾਰੀਆਂ akalidal ਦੇ ਵੇਲੇ ਦੀਆਂ ਸੀਗੀਆਂ। ਔਰ akalidal ਇੱਕ ਐਸੀ ਪਾਰਟੀ ਆ ਜਿਹੜੀ ਪੰਜਾਬ ਦੀ ਵਿਕਾਸ ਕਰ ਸਕਦੀ ਆ ਤੇ ਵਿਕਾਸ ਦੇ ਮੁੱਦੇ ਤੇ ਗੱਲ ਕਰਦੀ ਆ, ਹਮੇਸ਼ਾ ਪੰਜਾਬ ਦੇ ਨਾਲ ਖੜੀ ਆ, ਕਿਸਾਨਾਂ ਦੇ ਨਾਲ ਖੜੀ ਆ। ਇਸ ਕਰਕੇ ਸ਼੍ਰੋਮਣੀ akalidal ਲਈ ਹੀ ਮੰਗੇ ਸਾਹਿਬ ਨਾਲ ਬੈਸਟ ਪਾਰਟੀ।
ਕਿ ਖਹਿਰਾ ਸਾਹਿਬ ਵੀ ਨੇ ਇੱਥੇ ਨੇ, ਪਰ ਇਹ ਕਹੀ ਕਹਿ ਰਹੇ ਨੇ ਖਹਿਰਾ ਸਾਹਿਬ ਨੇ ਆਪਣੇ ਹਲਕੇ 'ਚ ਕੰਮ ਕਿੰਨੇ ਕੀਤੇ ਉਹ ਗਿਣਾ ਦੇਣ, ਪਰ ਇੱਥੇ ਤੁਸੀਂ ਕਿਸ ਤਰ੍ਹਾਂ ਦੇ ਰਹੇ ਹੋ, ਕਿਹੜੇ ਕੰਮ?
ਲਿਆ ਕੇ ਦਈਏ ਇਹਨਾਂ ਨੂੰ ਲੱਭਣ ਦੀ ਭੁਲੱਥ ਚੋਂ ਕਿੱਥੇ ਕੰਮ ਕੀਤੇ ਆ ਗਏ।
ਨਹੀਂ, ਮੈਂ ਪਹਿਲਾਂ ਮੈਂ ਤੁਹਾਨੂੰ ਦੱਸਦਾ, ਇਹ ਹਰੇਕ ਕਹਿੰਦਾ 2 ਸਾਲ ਹੋਇਆ, ਇੱਥੇ 7 ਸਾਲ ਹੋ ਗਏ।
ਤੇਰੇ ਨਾਲੋਂ ਵੱਧ ਵਾਰੀ ਐਮਐਲਏ ਰਹੇ, ਲੋਕ ਇਹਨੂੰ ਵੋਟਾਂ ਪਾਉਂਦੇ ਆ, ਲਗਾਤਾਰ ਚਾਰ ਵਾਰ।
ਇੱਥੇ ਮੀਤ ਮੀਤ ਸਾਹਿਬ ਇੱਕ ਮਿੰਟ, 5 ਸਾਲ ਮੀਤ ਸਾਹਿਬ ਜੀ ਪਹਿਲਾਂ ਐਮਐਲਏ ਸੀ, 2 ਸਾਲ ਹੋ ਗਏ 7। ਆ ਵੀਰ ਜੀ ਬਹੁਤ ਟਾਈਮ ਹੋ ਗਏ ਨਹਿਰੀ ਪਾਣੀ ਬਾਰੇ ਗੱਲ ਕਰਦੇ ਸੀ। ਜਿਹੜੀਆਂ ਨਹਿਰਾਂ ਕੱਢੀਆਂ ਕਿਸੇ ਦੀਆਂ ਕੱਢੀਆਂ ਗਈਆਂ, ਪਤਾ ਇਹਨਾਂ ਨੂੰ?
ਆਹ ਖਾਲੀ ਦਿਖਾ ਦਿਓ ਇੱਥੇ ਬੰਦ ਕਰੇ।
ਠੀਕ ਹੈ, ਨਹਿਰਾਂ ਜੇ ਨਹਿਰਾਂ 'ਚ ਭਾਖੜਾ ਡੈਮ ਬਣੀ ਤਾਂ ਪੰਡਿਤ ਜਵਾਹਰ ਲਾਲ ਨਹਿਰੂ ਦੀ ਦੇਣ ਹੈ। ਤੁਸੀਂ ਭੁੱਲ ਚੁੱਕੇ ਆ ਲੋਕ। ਜੇ ਪੰਜਾਬ 'ਚ ਨਹਿਰਾਂ ਦਾ ਜਾਲ ਵਿਛਾਇਆ ਤਾਂ congress ਪਾਰਟੀ ਦੇਣਾ, ਜੇ ਮਰੱਬੇ ਬੰਦੀ ਹੋਈ ਤਾਂ ਪ੍ਰਤਾਪ ਸਿੰਘ ਕੈਰੋਂ ਦਾ ਹੋਇਆ। ਅੱਜ ਆ ਕੇ ਉੱਠ ਕੇ ਤੁਸੀਂ ਉੱਜੜੇ ਬਾਗਾਂ ਦੇ ਗੋਲੜ ਪਟਵਾਰੀ ਬਣੇ ਬੈਠੋ। ਹਰੇਕ ਗੱਲ ਦਾ ਜੇ ਪਹਿਲਾਂ ਖਾਲ ਨਹਿਰਾਂ ਨਿਕਲੀਆਂ ਸੀ ਤਾਂ ਖਾਲ ਬਣਿਆ। ਹਰ ਗੱਲ ਤੇ
ਇਹ ਪਹਿਲਾਂ
ਜਿਹੜੀਆਂ ਇਹਨਾਂ ਨਹਿਰਾਂ ਬਣਾਈਆਂ ਉਹ ਹਰਿਆਣੇ ਨੂੰ ਪਾਣੀ ਦੇਣ ਵਾਸਤੇ, ਰਾਜਸਥਾਨ ਨੂੰ ਪਾਣੀ ਦੇਣ ਵਾਸਤੇ ਬਣਾਈਆਂ ਨੇ। ਆਹ ਪਿੰਡ ਆਪਣੇ ਹਰੀਗੜ੍ਹ ਵਾਲੀ ਨਹਿਰ ਆ, ਆਹ ਹਰੀਗੜ੍ਹ ਵਾਲੀ ਨਹਿਰ ਆ ਜੀ, ਪੂਰੇ ਪਿੰਡ ਨੂੰ ਪਾਣੀ ਨਹੀਂ ਸੀ ਮਿਲਿਆ ਹਲੇ ਤੱਕ।
ਇਹ ਕਹਿ ਰਹੇ ਨਹਿਰਾਂ ਬਣਾਈਆਂ congress ਨੇ, ਉਹ ਕਹਿ ਰਹੇ ਨੇ ਕਿ ਹਰਿਆਣਾ ਦੇਣ ਵਾਸਤੇ।
ਜਿਹੜੀਆਂ ਨਹਿਰਾਂ ਜ਼ਰੂਰ congress ਦੀ ਸਰਕਾਰ ਦੇ ਵਿੱਚ ਬਣੀਆਂ ਨੇ, ਮੰਨਣ ਵਾਲੀ ਗੱਲ ਹੈ, ਪਰ ਜਿਹੜਾ ਨਹਿਰਾਂ ਦੇ ਪਾਣੀ ਦੀ ਦੁਰਵਰਤੋਂ ਕੀਤੀ ਜਾਂਦੀ ਹੈ, ਕਿਸਾਨਾਂ ਨੂੰ ਪੂਰਾ ਪਾਣੀ ਪੰਜਾਬ ਦੇ ਵਿੱਚ ਕਿਸੇ ਵੀ ਸਰਕਾਰ ਨੇ ਨਹੀਂ ਦਿੱਤਾ। ਸਾਡੀ ਪਾਰਟੀ ਨੇ ਪਹਿਲਾਂ ਵੀ ਜਿਹੜੀ ਹਰਿਆਣੇ ਨੂੰ SYL ਨਿਕਲੀ ਸੀ ਉਹਦਾ ਵਿਰੋਧ ਕੀਤਾ, ਅੱਜ ਵੀ ਕਰਾਂਗੇ। ਇਹ ਪਾਣੀ ਸਾਡਾ ਜਿਹੜਾ ਰਾਜਸਥਾਨ ਨੂੰ ਦੇਈ ਜਾਂਦੇ ਨੇ, ਹਰਿਆਣੇ ਨੂੰ ਦੇਈ ਜਾਂਦੇ ਨੇ, ਚੰਡੀਗੜ੍ਹ ਨੂੰ ਦੇਈ ਜਾਂਦੇ ਨੇ। ਚੰਡੀਗੜ੍ਹ ਸਾਤੋਂ ਖੋਹ ਲਿਆ, ਕੋਈ ਵਿਕਾਸ ਦਾ ਕੰਮ ਨਹੀਂ ਕੀਤਾ। ਪੰਜਾਬ ਦੇ ਵਿੱਚ ਨਸ਼ੇ ਵੱਧ ਰਹੇ ਨੇ ਦਿਨੋਂ ਦਿਨ, ਔਰ ਜਿਹੜੇ 328 ਸਰੂਪ ਗੁਰੂ ਗ੍ਰੰਥ ਸਾਹਿਬ ਜੀ ਦੇ ਗੁੰਮ ਹੋਏ ਨੇ, ਉਹ ਹਜੇ ਤੱਕ ਇਹ ਲੈ ਕੇ ਆਏ ਸੀ ਵੀ ਅਸੀਂ ਸਰਕਾਰ ਬਣਾ ਕੇ ਉਹਨਾਂ ਦੋਸ਼ੀਆਂ ਨੂੰ ਸਜ਼ਾ ਦੇਵਾਂਗੇ, ਹਜੇ ਤੱਕ ਉਹਨਾਂ ਨੂੰ ਸਜ਼ਾ ਨਹੀਂ ਮਿਲੀ। ਨਸ਼ੇ ਦਾ ਮੁੱਦਾ, ਬੇਅਦਬੀ ਦਾ ਮੁੱਦਾ, ਸਾਰੇ ਜਿਉਂ ਦੀ ਤਿਉਂ ਖੜੇ ਨੇ, ਸਰਕਾਰ ਸਾਰੇ ਮੁੱਦਿਆਂ ਤੋਂ ਭੱਜਦੀ ਹੈ।
ਆਖਰੀ ਸਵਾਲ ਉਹ ਸਾਰਿਆਂ ਨੂੰ ਪੁੱਛੂੰਗਾ, ਕੰਮ ਨੂੰ ਵੋਟ ਪਾਉਂਗੇ ਉਮੀਦਵਾਰ ਨੂੰ?
ਕੰਮ ਨੂੰ ਵੋਟ ਪਾਵਾਂਗੇ ਜੀ।
ਕੰਮ ਨੂੰ ਵੋਟ ਪਾਉਂਗੇ ਉਮੀਦਵਾਰ ਨੂੰ?
ਬਿਲਕੁਲ ਕੰਮ ਨੂੰ। ਇੱਕ ਮੈਂ ਹੋਰ ਗੱਲ ਕਹਿਣਾ ਚਾਹੁੰਦਾ, ਮੇਰੇ ਭਾਈ ਸਾਹਿਬ ਖੜੇ ਆ ਮਾਂ ਸਿਮਰਨਜੀਤ ਮਾਨ ਵਾਲੀ ਪਾਰਟੀ ਦੇ ਵਿੱਚ, ਇਹਨਾਂ ਨੇ ਹੁਣੀ ਗਿਆ ਵੀ ਬਰਨਾਲੇ ਦੇ ਵਿੱਚ ਹਸਪਤਾਲ ਲਈ 54.5 ਕਰੋੜ ਰੁਪਈਆ ਆਇਆ। ਕਿੰਨੇ ਦਿੱਤਾ? ਸੈਂਟਰ ਗੌਰਮੈਂਟ ਨੇ ਦਿੱਤਾ। ਆਪਣੇ congress ਵਾਲੇ ਹੁਣ ਕਹਿ ਰਹੇ ਸੀ ਜੀ ਸੰਗਰੂਰ ਮਿੰਨੀ ਪੀਜੀਆਈ ਆਇਆ, ਕਿਹਦੀ ਸਰਕਾਰ 'ਚ ਆਇਆ? BJP ਦੀ ਸਰਕਾਰ 'ਚ ਆਇਆ, ਠੀਕ ਹੈ ਜੀ। ਜੇ akalidal ਕਹਿੰਦੀ ਹੈ ਵੀ ਸੜਕਾਂ ਬਣਾਈਆਂ ਨੇ, ਕਿਹਦੀ ਸਰਕਾਰ 'ਚ ਬਣੀਆਂ ਨੇ? ਨਿਤਿਨ ਗਡਕਰੀ ਨੇ ਬਣਾਈ ਹੈ, ਮੋਦੀ ਸਰਕਾਰ ਨੇ ਬਣਾਈ ਹੈ। ਡਿਵੈਲਪਮੈਂਟ ਕਿਹਨੇ ਕਰੀ ਹੈ ਦੇਸ਼ ਦੀ ਜਾਂ ਏਰੀਏ ਦੀ? BJP ਨੇ ਕਰੀ। ਇਸ ਲਈ ਡਿਵੈਲਪਮੈਂਟ ਦੇ ਮੁੱਦੇ ਤੇ ਅਸੀਂ ਜਿਹੜੀ ਵੋਟ ਪਾਣੀ ਹੈ ਤਾਂ ਸੈਂਟਰ ਗਵਰਨਮੈਂਟ ਨੂੰ ਕਮਲ ਨਿਸ਼ਾਨ ਨੂੰ ਹੀ ਜਾਊਗੀ।
ਕੰਮ ਨੂੰ ਦੇਖ ਕੇ ਵੋਟ ਪਾਉਂਗੇ ਜਾਂ ਉਮੀਦਵਾਰ ਨੂੰ?
ਜੀ ਬਿਲਕੁਲ ਕੰਮ ਨੂੰ ਵੋਟ ਪੈਣੀ ਚਾਹੀਦੀ ਆ। ਤੁਸੀਂ ਮੇਰੇ ਭਰਾ ਨੂੰ ਪੁੱਛਿਆ ਕੰਮ ਤੇ ਵੋਟ ਪਾਉਂਗੇ ਜਾਂ ਉਮੀਦਵਾਰ ਨੂੰ ਭਾਜਪਾ ਵਾਲੇ ਨੂੰ, ਸੋ ਇਹ ਤਾਂ ਉਹ ਜਵਾਬ ਹੀ ਨਹੀਂ ਦੇ ਸਕਦੇ ਕਿਉਂਕਿ ਇਹਨਾਂ ਕੋਲੇ ਉਮੀਦਵਾਰ ਹੀ ਨਹੀਂ ਹੈ ਇੱਥੇ। ਵੋਟ ਕੰਮ ਨੂੰ ਹੀ ਵੋਟ ਕੰਮ ਨੂੰ ਹੀ ਪੈਣੀ ਚਾਹੀਦੀ ਹੈ, ਚਾਹੇ ਉਹ ਸਿਹਤ ਦੀ ਗੱਲ ਹੋਵੇ, ਚਾਹੇ ਸਿੱਖਿਆ ਦੀ ਗੱਲ ਹੋਵੇ, ਚਾਹੇ ਨੌਜਵਾਨਾਂ ਨੂੰ ਰੋਜ਼ਗਾਰ ਦੇਣ ਦੀ ਗੱਲ ਹੋਵੇ।
ਉਮੀਦਵਾਰ ਦੱਸਦਾ ਰਹੇ ਅਸੀਂ ਕਮਲ ਦਾ ਫੁੱਲ, ਮੈਂ ਕਹਿ ਕੇ ਹਟੇ ਕਮਲ ਦੇ ਫੁੱਲ ਨੂੰ।
ਆਮ ਆਦਮੀ ਪਾਰਟੀ ਨੇ 2 ਸਾਲਾਂ 'ਚ ਆਪਦੀਆਂ ਮੇਜਰ ਗਰੰਟੀਆਂ ਪੂਰੀਆਂ ਕਰ ਦਿੱਤੀਆਂ ਨੇ ਤੇ ਬਾਕੀ ਰਹਿੰਦੀਆਂ ਗਰੰਟੀਆਂ ਵੀ 3 ਸਾਲ 'ਚ ਪੂਰੀਆਂ ਹੋ ਜਾਣਗੀਆਂ।
ਆ ਰੁਜ਼ਗਾਰ ਵਾਲਿਆਂ ਨੂੰ ਤਾਂ ਤੁਸੀਂ ਕੁੱਟ
ਕੰਮ ਨੂੰ ਵੋਟ ਪਾਉਂਗੇ ਉਮੀਦਵਾਰ ਨੂੰ ਚੁਣ ਦੇਖ ਕੇ?
ਕੰਮ ਵੀ ਚਾਹੀਦਾ, ਉਮੀਦਵਾਰ ਵੀ ਚਾਹੀਦਾ, ਗੱਲ ਕਰਨ ਵਾਲਾ ਚਾਹੀਦਾ ਆ। ਮੈਂ BJP ਦੀ ਬੜੀ ਵਧੀਆ ਵੀਰਾ ਗੱਲਾਂ ਕਰਦੇ ਨੇ ਵੀ ਸਾਡਾ ਜੇ ਮੋਦੀ ਆ ਤਾਂ ਉਹ ਸਾਡਾ ਪੈਸਾ ਇੰਡੀਆ ਦਾ, ਲੋਕਾਂ ਦੇ ਟੈਕਸ ਪੇਅਰ ਦਾ, ਬੁੜੇ ਦਾ ਨਹੀਂ ਪੈਸਾ ਕਿਸੇ ਦਾ, ਲੋਕਾਂ ਦੇ ਪੈਸੇ ਨੇ।
ਫਿਰ ਜਿਹੜਾ ਤੁਸੀਂ ਹੁਣ ਮਿੰਨੀ ਪੀਜੀਆਈ ਕਹਿੰਦੇ ਹੋ, ਕਿਹੜਾ ਕਿਸੇ ਦੇ
ਇੱਕ ਮਿੰਟ, ਦੂਸਰੀ ਗੱਲ ਹੈ, ਜੇ ਇੰਨੇ ਇੰਨੇ ਪਿਆਰੇ ਹੁੰਦਾ, ਇਹਨਾਂ ਦਾ ਪਿਆਰ, ਇੰਨਾ BJP ਦਾ ਪਿਆਰ ਹੁੰਦਾ, ਹਜੇ ਤੱਕ ਕੈਂਡੀਡੇਟ ਨਹੀਂ ਆਇਆ ਹਜੇ ਤੱਕ।
ਕਰ ਰਹੇ ਹੋ?
ਲੋਕ ਇਹਨਾਂ ਨੂੰ ਪਸੰਦ ਨਹੀਂ ਕਰਦੇ।
ਅਜੀਤ ਜੀ ਮੌਕਾ ਦਿਓ
ਲੋਕ ਮੋਦੀ ਤੋਂ ਅੱਕ ਚੁੱਕੇ ਨੇ, ਉਹਨਾਂ ਦੇ ਲਿਫਾਫੇਬਾਜ਼ੀ ਤੋਂ ਅੱਕ ਚੁੱਕੇ ਨੇ। ਰਾਘਵ ਚੱਢੇ ਦੀ ਆ ਪਾਣੀ ਦੀ ਗੱਲ ਕਰਦੇ, ਕਹਿੰਦਾ ਦਿੱਲੀ ਨੂੰ ਦਿੱਤਾ। ਉਹ ਵੀਰੇ, ਤੁਸੀਂ ਤਾਂ ਸਾਰਾ ਪੈਸੇ ਹੀ ਰਾਘਵ ਚੱਢੇ ਨੂੰ ਫੜਾਤਾ, ਸਾਰੇ ਪੈਸਾ ਉੱਥੇ ਲੈ ਗਿਆ। ਇਹ ਟੈਕਸ ਪੇਅਰ ਦਾ ਲੋਕਾਂ, ਕਿਸੇ ਦਾ ਪਰਸਨਲ ਪੈਸਾ ਨਹੀਂ।
ਇਹ ਕਹਿੰਦੇ ਟੈਕਸ ਪੇਅਰ ਦਾ ਪੈਸਾ, ਕਿਸੇ ਦਾ ਪੈਸਾ ਨਹੀਂ।
ਇਹ ਬਿਲਕੁਲ ਮੈਂ ਇਹਨਾਂ ਦੀ ਗੱਲ ਨਾਲ ਸਹਿਮਤ ਹਾਂ, ਲੋਕਾਂ ਦਾ ਪੈਸਾ ਇਹਨਾਂ ਦੇ। ਰਾਜੀਵ ਗਾਂਧੀ ਕਹਿੰਦੇ ਸੀ ਰੁਪਈਆ ਭੇਜਦਾ ਤਾਂ 10 ਪੈਸੇ ਪਹੁੰਚਦੇ ਆ। ਹੁਣ ਮੋਦੀ ਸਾਹਿਬ ਸਿੱਧਾ ਅਕਾਊਂਟ ਦੇ ਵਿੱਚ ਜੇ ਰੁਪਈਆ ਭੇਜਦੇ ਤਾਂ ਰੁਪਈਆ ਹੀ ਪਹੁੰਚਦਾ। ਇਹਨਾਂ ਵਾਂਗੂ ਵਿਚੋਲੀਏ ਸੀ ਉਹ ਸਾਰੇ ਖਤਮ ਕਰਤੇ ਅਸੀਂ ਵਿਚੋਲੀਏ ਖਤਮ।
ਇਹ ਕਹਿੰਦੇ ਵਿਚੋਲੀਏ ਖਤਮ ਕਰਤੇ ਸਾਰੇ ਕੇਂਦਰ ਨੇ।
ਦੇਖੋ, ਜਿਹੜੀ ਤੁਸੀਂ ਗੱਲ ਕਰਦੇ ਹੋ, ਇਹ ਕੰਮ ਦੇ ਆਧਾਰ ਤੇ ਵੋਟ ਪੈਣੀ ਚਾਹੀਦੀ ਆ ਔਰ ਪੰਜਾਬ ਦੇ ਲੋਕਾਂ ਨੂੰ ਇਹ ਪਤਾ ਲੱਗ ਗਿਆ ਵੀ ਕੰਮ ਸ਼੍ਰੋਮਣੀ akalidal ਹੀ ਇਕੱਲਾ ਕਰ ਸਕਦਾ, ਜਿਹਨੇ ਪਹਿਲਾਂ ਸਾਰਾ ਵਿਕਾਸ ਕੀਤਾ ਔਰ ਲੋਕ ਹੁਣ ਯਾਦ ਕਰ ਰਹੇ ਨੇ ਸਰਦਾਰ ਪ੍ਰਕਾਸ਼ ਸਿੰਘ ਦੀ ਬਾਦਲ ਦੀ ਸਰਕਾਰ ਨੂੰ ਵੀ akalidal, ਚਾਹੇ ਵਪਾਰੀਆਂ ਦੀ ਗੱਲ ਹੋਵੇ, ਕਿਸਾਨੀ ਦੀ ਗੱਲ ਹੋਵੇ, ਚਾਹੇ ਸਾਡੇ ਮਜ਼ਦੂਰਾਂ ਦੀ ਗੱਲ ਹੋਵੇ, ਚਾਹੇ ਭਾਈਚਾਰਕ ਸਾਂਝ ਦੀ ਗੱਲ ਹੋਵੇ, ਉਹ ਸ਼੍ਰੋਮਣੀ akalidal ਨੇ ਕੀਤੀ ਆ ਤੇ ਲੋਕ ਹੁਣ ਪੂਰੇ ਹੁੰਮ ਹੁਮਾ ਕੇ ਸ਼੍ਰੋਮਣੀ akalidal ਨੂੰ ਵੋਟਾਂ ਪਾਉਣਗੇ।
ਇਹ ਸੀ ਲੋਕ ਸਭਾ ਹਲਕਾ ਸੰਗਰੂਰ ਦਾ ਵਿਧਾਨ ਸਭਾ ਹਲਕਾ barnala. ਅੱਜ ਅਸੀਂ barnala ਦੇ ਕਚਹਿਰੀ ਚੌਂਕ ਖੜੇ ਸੀ, ਜਿੱਥੇ ਅੱਜ ਵੱਖ-ਵੱਖ ਪਾਰਟੀ ਨਾਲ ਜੁੜੇ ਹੋਏ ਲੋਕ, ਆਮ ਲੋਕ ਸਾਹਮਣੇ ਆਪਣੇ ਮੁੱਦੇ ਦੱਸੇ, ਡਿਵੈਲਪਮੈਂਟ ਦੇ ਮੁੱਦੇ ਹੋਣ, ਵਿਕਾਸ ਦੇ ਮੁੱਦੇ ਹੋਣ, ਉਮੀਦਵਾਰਾਂ ਜਿਹੜੇ ਖੜੇ ਹੋਏ ਨੇ ਉਹਨਾਂ ਦੇ ਕੀਤੇ ਹੋਏ ਕੰਮਾਂ ਨੂੰ ਲੈ ਕੇ। ਪਰ ਹੁਣ 1 ਜੂਨ ਨੂੰ ਦੇਖਣਾ ਹੋਊਗਾ ਕਿ ਉਮੀਦਵਾਰ ਨੂੰ ਚੁਣ ਕੇ ਵੋਟ ਪਾਉਂਦੇ ਜਾਂ ਉਹਨਾਂ ਦੇ ਕੀਤੇ ਕੰਮਾਂ ਨੂੰ। barnala ਤੋਂ ਆਸ਼ੀਸ਼ ਸ਼ਰਮਾ, Punjab Tak.